ਇਆਲੀ ਤੇ ਆਪ ਦੀ ਹੋਈ Setting, ਸਰਕਾਰ ਨਾਲ ਮਿਲ ਕੇ ਖੇਡੀ ਵੱਡੀ ਗੇਮ। ਕਿਉਂ ਲੈਂਡ ਪੂਲਿੰਗ ਚੋਂ ਬਾਹਰ ਰੱਖੀ ਗਈ ਇਆਲੀ ਦੀ ਜ਼ਮੀਨ? ਕੀ ਜੇਲ੍ਹ ਦੇ ਡਰ ਤੇ ਸੱਤਾ ਧਿਰ ਤੋਂ ਮਿਲੇ ਲਾਲਚ ਬਦਲੇ ਵੇਚੀ ਆਪਣੀ ਜ਼ਮੀਰ?
ਅਯਾਲੀ ਦਾ ਕੀ ਕੰਮ? ਅੱਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੇ ਪਲਾਟ ਕੱਟੇ ਹੋਏ।
ਨਾ ਨਾ ਨਾ, ਇਹ ਸਵਾਲ ਅਸੀਂ ਨਹੀਂ ਪੁੱਛ ਰਹੇ, ਇਹ ਸਵਾਲ ਤਾਂ ਖੁਦ ਅਕਾਲੀ ਦਲ ਪੁੱਛ ਰਿਹਾ ਹੈ। ਜੀ ਹਾਂ, ਦਰਅਸਲ ਅਕਾਲੀ ਆਗੂ ਬੰਟੀ ਰੋਮਾਣਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਕੁਝ ਤੱਥ ਪੇਸ਼ ਕੀਤੇ, ਕੁਝ ਕਾਗਜ਼ਾਤ ਵਿਖਾਏ ਗਏ ਤੇ ਮਨਪ੍ਰੀਤ ਇਆਲੀ ਤੇ ਨਾ ਸਿਰਫ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਨ, ਬਲਕਿ aam aadmi party ਨਾਲ ਮਿਲ ਕੇ ਵੱਡਾ ਗੋਲਮਾਲ ਕਰਨ ਦੇ ਵੀ ਇਲਜ਼ਾਮ ਲਗਾਏ ਗਏ। ਦਾਅਵਾ ਕੀਤਾ ਗਿਆ ਕਿ ਗੋਲਮਾਲ ਵੀ ਉਸੇ ਲੈਂਡ ਪੂਲਿੰਗ ਸਕੀਮ 'ਚ ਕੀਤਾ ਗਿਆ, ਜਿਸ ਦਾ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਜੀ ਹਾਂ, ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਮਨਪ੍ਰੀਤ ਇਆਲੀ ਨੂੰ ਚੁਣੌਤੀ ਦਿੱਤੀ ਕਿ ਉਹ ਇਸ ਗੱਲ ਦਾ ਖੰਡਨ ਕਰਨ, ਇਹ ਸਾਬਤ ਕਰਨ ਕਿ ਉਹਨਾਂ ਨੇ ਸੱਤਾ ਧਿਰ ਨਾਲ ਮਿਲ ਕੇ ਆਪਣੀ ਜ਼ਮੀਨ ਲੈਂਡ ਪੂਲਿੰਗ ਸਕੀਮ ਚੋਂ ਨਹੀਂ ਕਢਵਾਈ। ਬੰਟੀ ਰੋਮਾਣਾ ਨੇ ਦਾਅਵਾ ਕੀਤਾ ਕਿ ਇਆਲੀ ਦੀ ਜ਼ਮੀਨ ਦੇ ਨਾਲ ਲੱਗਦੀ ਕਿਸਾਨਾਂ ਦੀ ਜ਼ਮੀਨ ਨੂੰ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਚੁੱਕਿਆ ਹੈ, ਪਰ ਇਆਲੀ ਨੇ ਸਰਕਾਰ ਨਾਲ ਮਿਲ ਕੇ ਆਪਣੀ ਕਥਿਤ ਨਜਾਇਜ਼ ਕਲੋਨੀ ਇਸ ਸਕੀਮ ਚੋਂ ਬਾਹਰ ਕਢਵਾ ਲਈ ਹੈ।
ਹੁਣ ਆਹ ਨਕਸ਼ਾ ਹੈ ਇਆਲੀ ਸਾਹਿਬ ਦੇ ਆਪਦੇ ਏਰੀਏ ਦਾ। ਆਹ ਪਿੰਕ ਵਾਲੀ ਜਿਹੜੀ ਜ਼ਮੀਨ ਹੈ, ਇਹ ਅਵੰਤਾ ਐਨਕਲੇਵ ਹੈ ਜਿਹਦੀ ਮੈਂ ਗੱਲ ਕੀਤੀ ਤੁਹਾਨੂੰ, ਠੀਕ ਹੈ ਜੀ। ਆਹ ਪੀਲਾ, ਇਹ ਇਆਲੀ ਸਾਹਿਬ ਦੀ ਮਾਲਕੀ ਦੀ 7.5 ਕਿੱਲੇ ਜ਼ਮੀਨ ਹੈ, ਇਹ ਛੱਡਤੀ ਲੈਂਡ ਪੂਲਿੰਗ ਚੋਂ। ਆਹ ਜਿਹੜਾ ਔਰੇਂਜ ਵਾਲਾ ਹੈ, ਇਹ ਹੈਗਾ ਜੀ 70 ਨੰਬਰ ਮਸਤੀਲ, ਇਹ ਛੱਡਤੀ ਜੀ ਲੈਂਡ ਪੂਲਿੰਗ ਚੋਂ। ਇਹ ਸਾਰੀ ਬਿਆਨੇ ਇਆਲੀ ਸਾਹਿਬ ਨੇ ਕੀਤੇ ਹੋਏ। ਆਹ ਤਾਂ ਮਾਲਕੀ, ਇਹਦੀ ਤਾਂ ਰਜਿਸਟਰੀ ਵੀ ਹੈ। ਸੋ ਆਹ ਵੇਖੋ, ਡਿਵੈਲਪਡ ਏਰੀਆ ਦੇ ਨਾਲ ਲੱਗਦਾ ਆਹ ਸਾਰਾ ਏਰੀਆ ਛੱਡਤਾ ਤੇ ਆਹ ਅਗਾਂਹ ਜਾ ਕੇ ਤੁਸੀਂ ਐਕਵਾਇਰ ਕਰ ਲਈ। ਇਹ ਕਿਉਂ ਛੱਡਿਆ ਵਿੱਚੋਂ ਜੀ?
ਜੰਪ ਕਿਉਂ ਲਿੱਤਾ ਗਿਆ?
ਕਿਉਂ ਛੱਡਿਆ ਨਾ ਇਹ? ਇਹ ਕੰਟੀਨਿਊਟੀ ਚ ਤਾਂ ਫਿਰ ਤਾਂ ਇਹ ਵੀ ਆਉਣੀ ਚਾਹੀਦੀ ਸੀ। ਫਿਰ ਤੁਸੀਂ ਇੱਥੇ ਜਿਹੜੇ ਕਿਸਾਨ ਹੈ, ਉਹਨਾਂ ਦੀ ਜ਼ਮੀਨ ਨੂੰ ਤਾਂ ਤੁਸੀਂ ਨੋਟੀਫਿਕੇਸ਼ਨ ਕਰਤਾ ਵੀ ਲੈਂਡ ਪੂਲਿੰਗ ਚ ਲਵਾਂਗੇ ਅਸੀਂ। ਆਹ 63 ਨੰਬਰ ਮਸਤੀਲ, 70 ਨੰਬਰ ਮਸਤੀਲ, ਤੁਸੀਂ ਦੋ ਮਸਤੀਲਾਂ ਜਮਾਂ ਪੂਰੀਆਂ ਹੀ ਛੱਡਤੀਆਂ। 71 ਨੰਬਰ ਮਸਤੀਲ ਚੋਂ 20 ਕਿੱਲਿਆਂ ਦੀ ਆ ਉਹ, 8 ਕਿੱਲੇ ਇਆਲੀ ਦੇ, 8 ਛੱਡਤੇ ਤੇ 12 ਐਕਵਾਇਰ ਕਰ ਲਏ। ਸਰਕਾਰ ਤੋਂ ਡਰਦੇ ਵੀ ਹੈ, ਸਰਕਾਰ ਤੋਂ ਫਾਇਦੇ ਵੀ ਲਿੱਤੇ ਹੈ, ਲਾਲਚ ਵੀ ਹੈ, ਵਪਾਰਕ ਹਿੱਤ ਵੀ ਹੈ, ਡਰ ਵੀ ਹੈ, ਤੇ ਆਪਦੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ। ਮੈਂ ਤਾਂ ਆਹ ਡਾਕੂਮੈਂਟਸ ਲੋਕਾਂ ਦੇ ਸਾਹਮਣੇ ਰੱਖਣੇ ਚਾਹੁੰਦਾ।
ਸਰਕਾਰ ਕਿਉਂ ਫਾਇਦਾ ਦਿੰਦੀ ਨਜ਼ਰ ਆ ਰਹੀ? ਕੀ ਵਰਤ ਰਹੀ ਹੈ Manpreet Ayali ਨੂੰ ਜਾਂ ਜਾਣਬੁੱਝ ਕੇ ਜਾਂ ਅਕਾਲੀ ਦਲ ਦੇ ਖਿਲਾਫ ਉਹਨਾਂ ਨੂੰ ਹੁਣ ਖੜਾ ਕੀਤਾ ਜਾ ਰਿਹਾ ਤਾਂ ਸਾਰਾ ਕੁਝ?
ਇਹ ਆਬਵੀਅਸ ਹੈ ਜੀ, ਹੋਰ ਰੌਲਾ ਕੀ ਹੈ ਕਿ ਜਿਹੜੀ ਪੰਜਾਬ ਦੀ ਰੀਜਨਲ ਪਾਰਟੀ ਹੈ, ਉਹਨੂੰ ਕਮਜ਼ੋਰ ਕਰੋ। ਕਿਵੇਂ ਹੋ ਸਕਦਾ? ਬੰਦੇ ਤੋੜੋ ਵਿੱਚੋਂ, ਇਆਲੀ ਵਰਗੇ ਬੰਦੇ ਕੰਪਰੋਮਾਈਜ਼ ਹੋਏ ਵੇ। ਸਰਕਾਰ ਦਾ ਤਾਂ ਇਹ ਸਟਾਈਲ ਹੈ aam aadmi party.
ਬੰਟੀ ਰੋਮਾਣਾ ਨੇ ਦਾਅਵਾ ਕੀਤਾ ਕਿ ਮਨਪ੍ਰੀਤ ਇਆਲੀ ਨੇ ਨਾ ਸਿਰਫ aam aadmi party ਦੇ ਲਾਲਚ 'ਚ ਆ ਕੇ ਅਕਾਲੀ ਦਲ ਦੇ ਖਿਲਾਫ ਕੰਮ ਕੀਤਾ, ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਬਲਕਿ ਸਰਕਾਰ ਨਾਲ Setting ਕਰ ਆਪਣੀ ਜ਼ਮੀਨ ਸਰਕਾਰ ਦੀ ਲੈਂਡ ਪੂਲਿੰਗ ਸਕੀਮ 'ਚੋਂ ਬਾਹਰ ਵੀ ਕਢਵਾ ਲਈ। ਬੰਟੀ ਰੋਮਾਣਾ ਨੇ ਕਾਗਜ਼ਾਤ ਤੇ ਗੂਗਲ ਮੈਪਸ ਦੀਆਂ ਤਸਵੀਰਾਂ ਵਿਖਾ ਕੇ ਦਾਅਵਾ ਕੀਤਾ ਹੈ ਕਿ ਕਿਵੇਂ ਇਆਲੀ ਪਰਿਵਾਰ ਦੀ ਮਲਕੀਅਤ ਵਾਲੀ ਅਵਾਂਤਾ ਐਨਕਲੇਵ ਦੇ 28 ਏਕੜ ਰਕਬੇ ਸਮੇਤ ਜ਼ਮੀਨ ਦਾ ਇੱਕ ਹਿੱਸਾ ਅਤੇ 7.5 ਏਕੜ ਦਾ ਇੱਕ ਹੋਰ ਹਿੱਸਾ ਲੈਂਡ ਪੂਲਿੰਗ ਸਕੀਮ ਚੋਂ ਬਾਹਰ ਕਰ ਦਿੱਤਾ ਗਿਆ, ਜਦਕਿ ਨਾਲ ਲੱਗਦੀ ਗਰੀਬ ਕਿਸਾਨਾਂ ਦੀ ਜ਼ਮੀਨ ਸਕੀਮ 'ਚ ਸ਼ਾਮਲ ਕਰ ਲਈ ਗਈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਿਵੇਂ 20 ਏਕੜ ਦੇ ਇੱਕ ਹੋਰ ਟੋਟੇ ਦੇ ਵਿੱਚੋਂ 8 ਏਕੜ ਇਆਲੀ ਪਰਿਵਾਰ ਦੇ ਹਨ, ਪਰ ਉਸ ਨੂੰ ਵੀ ਲੈਂਡ ਪੂਲਿੰਗ ਸਕੀਮ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਜਦਕਿ ਬਾਕੀ ਰਹਿੰਦੇ 12 ਏਕੜ ਐਕਵਾਇਰ ਕਰਨ ਵਾਸਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇੱਥੇ ਹੀ ਬਸ ਨਹੀਂ, ਦਾਅਵਾ ਇਹ ਵੀ ਕੀਤਾ ਗਿਆ ਕਿ ਕਿਵੇਂ ਇਆਲੀ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੇ ਅਵਾਂਤਾ ਐਨਕਲੇਵ 'ਚ ਅਨੇਕਾਂ ਗੜਬੜ ਘੁਟਾਲੇ ਕੀਤੇ। ਅਵਾਂਤਾ ਐਨਕਲੇਵ 28 ਏਕੜ ਦੇ ਵਿੱਚ ਵਿਕਸਿਤ ਕੀਤੀ, ਜਿਸ ਦੇ ਵਿੱਚ ਸਰਕਾਰੀ ਕਾਨੂੰਨ ਮੁਤਾਬਕ ਬਿਲਟ ਅਪ ਏਰੀਆ 55% ਦੀ ਥਾਂ 70% ਕਰ ਦਿੱਤਾ ਗਿਆ। ਦਾਅਵਾ ਇੱਥੋਂ ਤੱਕ ਕੀਤਾ ਗਿਆ ਕਿ 2020 ਤੋਂ ਬਾਅਦ ਜਿੱਥੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਇਆ, ਉਸ ਨੂੰ 2015 ਦਾ ਵਿਖਾ ਕੇ ਸਰਕਾਰੀ ਸਕੀਮ ਦਾ ਫਾਇਦਾ ਚੁੱਕਿਆ ਗਿਆ।
ਮੈਂ ਇਆਲੀ ਸਾਹਿਬ ਨੂੰ ਇਹ ਚੈਲੰਜ ਕਰਦਾ ਕਿ ਇਸ ਕਾਲੋਨੀ ਦੇ ਵਿੱਚ 93 ਪਲਾਟ ਹੈ, ਠੀਕ ਹੈ, ਇੱਕ ਸਿੰਗਲ ਰਜਿਸਟਰੀ ਮੈਨੂੰ 2018 ਤੋਂ ਪਹਿਲਾਂ ਦੀ ਤਰੀਕ 'ਚ ਦਿਖਾ ਦੇਣ, ਇੱਕ ਸਿੰਗਲ ਰਜਿਸਟਰੀ। ਆ ਹੁਣ ਲੇਟੈਸਟ 2024 3 ਅਕਤੂਬਰ ਦਾ ਹੈ, ਹਜੇ ਤੱਕ ਵੀ ਕਾਲੋਨੀ ਨਹੀਂ ਬਣੀ ਉੱਥੇ। 2024 ਆ ਹੁਣ ਦੀ ਹੈ। ਇੱਥੇ ਇਆਲੀ ਸਾਹਿਬ ਦਾ ਘਰ ਹੈ, ਹੁਣ ਰਹਿੰਦੇ ਆ ਉੱਥੇ, ਠੀਕ ਹੈ ਨਾ, ਰੈਜ਼ੀਡੈਂਸ ਹੈ। 2024 ਤੱਕ ਤੁਹਾਡੀ ਕਾਲੋਨੀ ਬਣੀ ਨਹੀਂ, ਤੁਸੀਂ ਕਹਿ ਰਹੇ ਹੋ 2015 ਚ ਹੀ ਮੈਂ ਤਾਂ ਇਹ ਬਣਾ ਲਈ ਸੀ ਤੇ ਮੈਂ ਉਹਦੇ ਚ ਬੈਨੀਫਿਟ ਲੈ ਲਿਆ। 3 ਕਰੋੜ ਰੁਪਈਆ ਭਰ ਕੇ ਤੁਸੀਂ ਆਪਦੀ ਕਾਲੋਨੀ ਨੂੰ ਰੈਗੂਲਰਾਈਜ਼ ਕਰਾ ਲਿਆ, 70% ਏਰੀਆ ਉਹਦੇ ਚ ਤੁਸੀਂ ਬਿਲਟ ਅਪ ਕਰਤਾ, 100 ਕਰੋੜ ਦੀ ਵੱਧ ਤੁਸੀਂ ਜ਼ਮੀਨ ਵੇਚ ਗਏ, 15 ਕਰੋੜ ਰੁਪਈਆ ਸਰਕਾਰ ਨੂੰ ਠੱਗੀ ਮਾਰ ਗਏ, ਤੇ ਜਿਹੜੇ ਲੋਕਾਂ ਦੇ ਨਾਵਾਂ ਤੇ ਬੈਕਡੇਟ ਸਟਾਂਪ ਪੇਪਰ ਸਾਈਨ ਕਰਾਏ ਸੀ ਉਹ ਸਾਰੇ ਵਿਜੀਲੈਂਸ ਕੋਲੇ ਭੁਗਤ ਗਏ। ਸੋ ਇਹ ਸਾਰਾ ਕੇਸ ਵਿਜੀਲੈਂਸ ਕੋਲੇ ਪਿਆ ਜੀ, ਕਿਉਂ ਨਹੀਂ ਐਕਸ਼ਨ ਲੈਂਦਾ ਭਗਵੰਤ ਮਾਨ?
ਬੰਟੀ ਰੋਮਾਣਾ ਨੇ ਕਿਹਾ ਕਿ ਆਪ ਸਰਕਾਰ ਕੋਲ ਸਾਰੇ ਘੁਟਾਲੇ ਦੇ ਵੇਰਵੇ ਵੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ 'ਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ, ਪਰ ਸਿਰਫ ਇਆਲੀ ਨੂੰ ਚੁੱਪ ਕਰਵਾਉਣ ਦੇ ਲਈ ਤੇ ਇਆਲੀ ਨੂੰ ਅਕਾਲੀ ਦਲ ਦੇ ਖਿਲਾਫ ਕੰਮ ਕਰਨ ਲਈ ਉਕਸਾਉਣ ਲਈ। ਉਧਰ ਦੂਜੇ ਪਾਸੇ ਇਹਨਾਂ ਤਮਾਮ ਇਲਜ਼ਾਮਾਂ ਨੂੰ ਮਨਪ੍ਰੀਤ ਇਆਲੀ ਨੇ ਬੇਬੁਨਿਆਦ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਤਾਂ ਖੁੱਲ੍ਹ ਕੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਨੇ ਤੇ ਉਹਨਾਂ ਦੀ ਆਪਣੀ ਜ਼ਮੀਨ ਵੀ ਲੈਂਡ ਪੂਲਿੰਗ ਪਾਲਿਸੀ 'ਚ ਆਈ ਹੈ। ਜਿਸ ਜ਼ਮੀਨ ਨੂੰ ਲੈ ਕੇ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹ ਜਾਂ ਤਾਂ ਰਜਿਸਟਰਡ ਤੇ ਰੇਰਾ ਅਪਰੂਵਡ ਨੇ ਜਾਂ ਫਿਰ ਉਹਨਾਂ ਦੀ ਮਲਕੀਅਤ ਵਾਲੀ ਨਹੀਂ ਹੈ।
ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ, ਬੀਰਮੀ ਪਿੰਡ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ 70 ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ। 13 ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ 69 ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ, ਹੁਣ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਾਂਗੇ।
ਦੱਸ ਦਈਏ ਕਿ ਲੰਘੇ ਦਿਨੀ ਪਾਰਟੀ ਦੇ ਖਿਲਾਫ ਕੰਮ ਕਰਨ ਦੇ ਇਲਜ਼ਾਮਾਂ ਤਹਿਤ ਅਯਾਲੀ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ ਸੀ ਤੇ ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਯਾਲੀ ਨੇ ਇਹ ਸਭ aam aadmi party ਦੇ ਨਾਲ ਮਿਲ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਅਤੇ ਆਪਣੇ ਮਾੜੇ ਕੰਮ, ਕਥਿਤ ਨਾਜਾਇਜ਼ ਕਲੋਨੀਆਂ ਤੇ ਪਰਦਾ ਪਾਉਣ ਲਈ ਕੀਤਾ ਸੀ। ਇਲਜ਼ਾਮ ਬੇਹੱਦ ਗੰਭੀਰ ਨੇ ਤੇ ਅਯਾਲੀ ਇਹਨਾਂ ਇਲਜ਼ਾਮਾਂ ਨੂੰ ਝੂਠਾ ਤੇ ਬੇਬੁਨਿਆਦ ਦੱਸ ਰਹੇ ਨੇ। ਦੋਵੇਂ ਪਾਸਿਓਂ ਦਸਤਾਵੇਜ਼ ਵੀ ਪੇਸ਼ ਕੀਤੇ ਜਾ ਰਹੇ ਨੇ, ਆਪੋ ਆਪਣੇ ਦਾਅਵੇ ਕੀਤੇ ਜਾ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਅੱਗੇ ਕੀ ਹੁੰਦਾ ਹੈ। ਚੰਡੀਗੜ੍ਹ ਤੋਂ ਜਸਪ੍ਰੀਤ ਅਸ਼ਕ ਦੇ ਨਾਲ ਬਿਊਰੋ ਰਿਪੋਰਟ, PTC news.